Punjab weather channel ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ AC ਲੈਣ ਬਾਰੇ ਸੋਚ ਰਹੇ ਹੋ ਤਾਂ ਡਿਸਕ੍ਰਿਪਸ਼ਨ ਵਿੱਚ ਲਿੰਕ ਤੇ ਕਲਿੱਕ ਕਰੋ, ਉਹ AC ਬਾਰੇ ਜਾਣੋ ਜੋ ਗਰਮੀਆਂ ਵਿੱਚ ਠੰਡਾ ਅਤੇ ਸਰਦੀਆਂ ਵਿੱਚ ਗਰਮ ਵੀ ਕਰਦਾ ਹੈ। ਦੁਕਾਨ ਤੇ ਜਾਣ ਤੋਂ ਪਹਿਲਾਂ ਲਿੰਕ ਦੇ ਉੱਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਬਾਜ਼ਾਰ ਦੇ ਵਿੱਚ ਕਿਸ ਤਰ੍ਹਾਂ ਦੇ AC available ਨੇ ਤੇ ਉਸ ਤੋਂ ਤੁਹਾਨੂੰ ਜਾਣਕਾਰੀ ਦੇ ਵਿੱਚ ਵਾਧਾ ਹੋਵੇ। ਹੁਣ ਨਜ਼ਰ ਮਾਰਦੇ ਹਾਂ ਜੂਨ ਦੇ ਵਿੱਚ ਕਿਸ ਤਰ੍ਹਾਂ ਮੌਸਮ ਰਹੇਗਾ। ਜੂਨ ਪਹਿਲਾ ਹਫ਼ਤਾ 6 ਤਰੀਕ ਨੂੰ ਤੇਜ਼ ਹਵਾ ਚੱਲਣ ਦੀ ਸੰਭਾਵਨਾ ਤੇ 6 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਪੰਜਾਬ ਦੇ ਜ਼ਿਆਦਾਤਰ ਇਲਾਕੇ ਦੇ ਵਿੱਚ ਹੋਵੇਗੀ। ਹਲਕੇ ਤੋਂ ਦਰਮਿਆਨੇ ਇਲਾਕੇ ਦੇ ਵਿੱਚ ਬੂੰਦਾਬਾਂਦੀ ਵੀ ਹੋ ਸਕਦੀ ਆ। 8 ਤਰੀਕ ਨੂੰ ਦੁਬਾਰਾ ਫਿਰ ਹਨੇਰੀ ਆਉਣ ਦੀ ਸੰਭਾਵਨਾ। 9 ਤੋਂ ਲੈ ਕੇ 13 ਤਰੀਕ ਤੱਕ ਕੜਾਕੇਦਾਰ ਧੁੱਪ ਰਹੇਗੀ ਤੇ ਵੱਧ ਤੋਂ ਵੱਧ ਟੈਂਪਰੇਚਰ 47 ਡਿਗਰੀ ਸਾਰਾ ਹਫ਼ਤਾ ਬਣਿਆ ਰਹੇਗਾ। 14 ਤਰੀਕ ਤੇ 15 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਫਿਰ ਦਿਖਾਈ ਦੇਵੇਗੀ, ਪਰ ਮੀਂਹ ਆਉਣ ਦੀ ਸੰਭਾਵਨਾ ਕੋਈ ਵੀ ਨਜ਼ਰ ਨਹੀਂ ਆ ਰਹੀ। 17 ਤੋਂ ਲੈ ਕੇ 21 ਤਰੀਕ ਤੱਕ ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ 20 ਤੇ 21 ਤਰੀਕ ਨੂੰ ਰਹੇਗੀ। 22 ਤਰੀਕ ਨੂੰ ਦੁਬਾਰਾ ਫਿਰ ਸੰਘਣੇ ਬੱਦਲ ਰਹਿਣਗੇ। ਜੂਨ 23 ਤੋਂ ਲੈ ਕੇ 28 ਤੱਕ ਸੰਘਣੀ ਜ਼ਬਰਦਸਤ ਗਰਮੀ ਹੋਵੇਗੀ ਤੇ ਵੱਧ ਤੋਂ ਵੱਧ ਟੈਂਪਰੇਚਰ 40 ਤੋਂ 45 ਡਿਗਰੀ ਜਾਵੇਗਾ ਤੇ ਰਾਤ ਦੇ ਟਾਈਮ ਘੱਟ ਤੋਂ ਘੱਟ ਟੈਂਪਰੇਚਰ 28 ਡਿਗਰੀ ਰਹੇਗਾ। ਜੇ ਅਗਲੇ ਮਹੀਨੇ ਦੇ ਜੁਲਾਈ ਦੇ ਵਿੱਚ ਨਜ਼ਰ ਮਾਰੀਏ ਤਾਂ ਗਰਮੀ ਦੇ ਵਿੱਚ ਵਾਧਾ ਤੇ ਜੁਲਾਈ 6 ਤਰੀਕ ਨੂੰ ਵੀ ਮੀਂਹ ਆਉਣ ਦੀ ਸੰਭਾਵਨਾ ਜਤਾਈ ਜਾ ਸਕਦੀ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਹੋਰਨਾਂ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰ ਦਿਓ ਤਾਂ ਕਿ ਤੁਹਾਨੂੰ ਮੌਸਮ ਦੀ ਜਾਣਕਾਰੀ ਮਿਲਦੀ ਰਹੇ। ਤੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਉੱਪਰ ਕਲਿੱਕ ਕਰਕੇ AC ਬਾਰੇ ਜਾਣੋ ਜੋ ਗਰਮੀਆਂ ਦੇ ਵਿੱਚ ਠੰਡਾ ਅਤੇ ਸਰਦੀਆਂ ਦੇ ਵਿੱਚ ਗਰਮ ਵੀ ਕਰਦਾ ਹੈ। ਦੁਕਾਨ ਤੇ ਜਾਣ ਤੋਂ ਪਹਿਲਾਂ ਲਿੰਕ ਉੱਤੇ ਕਲਿੱਕ ਕਰਕੇ ਏਸੀਆਂ ਬਾਰੇ ਜਾਣਕਾਰੀ ਜ਼ਰੂਰ ਲਓ। ਬਹੁਤ ਬਹੁਤ।